ਹਟਿਆਲਾ ਡੀਸੀ ਦਫਤਰ ਕੱਲ ਵੀ ਸਾਰਾ ਦਿਨ ਪਬਲਿਕ ਬੈਠੀ ਰਹੀਏ ਕੋਈ ਅਫਸਰ ਨਹੀਂ ਮਿਲਿਆ ਅੱਜ ਵੀ ਸਵੇਰ ਤੋਂ ਸਾਰੀ ਪਬਲਿਕ ਬੈਠੀ ਹੈ ਕੋਈ ਮੁਲਾਕਾਤ ਨਹੀਂ ਕਦੀ ਕੋਈ ਆ ਜਾਂਦਾ ਡੀਸੀ ਸਾਹਿਬ ਉਹਨਾਂ ਨਾਲ ਚਾ ਵੀ ਜਾਂਦੇ ਨੇ ਕਦੀ ਕਿਸੇ ਨਾਲ ਵੀ ਜਾਂਦੇ ਨੇ ਪਬਲਿਕ ਨੂੰ 11 ਵਜੇ ਦਾ ਟਾਈਮ ਦਿੱਤਾ ਮਿਲਣ ਦਾ ਪਰ ਕੱਲ ਵੀ ਸਾਰਾ ਦਿਨ ਪਬਲਿਕ ਨੂੰ ਮਿਲਿਆ ਗਿਆ ਨਹੀਂ ਅੱਜ ਵੀ ਨਹੀਂ ਮਿਲਿਆ ਗਿਆ ਇੱਕ ਫੀਡਮ ਫੈਟਰ ਪਰਿਵਾਰ ਬਜ਼ੁਰਗ ਮਾਈ 70 80 ਸਾਲ ਦੀ ਕੱਲ ਵੀ ਸਾਰਾ ਦਿਨ ਬੂਹੇ ਤੇ ਬੈਠੀ ਰਹੀਏ ਡੀਸੀ ਸਾਹਿਬ ਦੇ ਇੱਕ ਸੈਨ ਘਰਾਣੇ ਨੇ ਹੁਣ ਕਾਲੀਤਲ ਦਾ ਵਫਦਾ ਗਿਆ ਉਹਨਾਂ ਨੂੰ ਅੰਦਰ ਵੜ ਲਿਆ ਕਦੀ ਕਿਸੇ ਨੂੰ ਵੜ ਲਿਆ ਅਸੀਂ ਆ ਸਰਕਾਰ ਤੇ ਮਾਲਕ ਆ ਪੰਜਾਬ ਦੇ ਅਸੀਂ ਲੀਡਰ ਆ ਅਸੀਂ ਬਾਹਰ ਖੜੇ ਆ ਕੱਲ ਵੀ ਇੰਤਜ਼ਾਰ ਕੀਤਾ ਅੱਜ ਵੀ ਕੀਤਾ ਇਹ ਕਰਕੇ ਸਪੱਸ਼ਟ ਦੀ ਗੱਲ ਹੈ ਪੰਜਾਬ ਦੇ ਵਿੱਚ ਤੁਹਾਡਾ ਭਗਵੰਤ ਸਾਨ ਜੀ ਕੋਈ ਅਫਸਰ ਹੁਕਮ ਨਹੀਂ ਮੰਨਦਾ ਕਿਸੇ ਪਬਲਿਕ ਦੀ ਕੋਈ ਗੱਲ ਨਹੀਂ ਸੁਣਦਾ ਜਿਨ੍ਹਾਂ ਨੇ ਦੇਸ਼ ਯਾਦ ਕਰਾਇਆ ਉਹ ਜਨਾਨੀਆਂ ਇੱਥੇ ਠੱਠੇ ਖਾ ਰਹੀ ਹੈ ਕੱਲ ਦੀ ਸੈਨ ਕਰਨੇ ਨਾ ਸਿਰਫ ਇੱਕ ਅੱਖਰ ਲਿਖਣਾ ਹੈ ਡੀਸੀ ਸਾਹਿਬ ਨੇ ਪਰ ਇਹ ਤੇ ਕੋਈ ਜਨਵਾਈ ਨਹੀਂ ਹੁੰਦੀ ਚਾਹ ਵਰਪੀਆਂ ਕਦੀ ਕੋਈ ਦਲਦਸਤਾ ਜਾ ਲੈ ਕੇ ਆ ਜਾਂਦਾ ਉਹਨਾਂ ਲੋਕਾਂ ਨਾਲ ਮੁਲਾਕਾਤ ਹੁੰਦੀਆਂ ਪਬਲਿਕ ਦੀ ਕੋਈ ਗੱਲ ਨਹੀਂ ਸੁਣ ਰਿਆ ਤੇ ਮੈਂ ਆਪ ਜੀ ਨੂੰ ਬੇਨਤੀ ਕਰਦਾ ਵੀ ਸਾਡੇ ਜ਼ਿਲ੍ਹੇ ਦਾ ਪਟਿਆਲੇ ਦਾ ਧਿਆਨ ਕਰੋ ਕੋਈ ਚੰਗਾ ਅਫਸਰ ਲਾਓ ਜਿਹੜਾ ਕਿਸੇ ਦੀ ਗੱਲ ਸੁਣਾਏ ਇਹਦੇ ਲੀਡਰਾਂ ਦੇ ਗੁਲਦਸਤੇ ਫੜਨ ਤੇ ਹੀ ਲਾਏ ਨੇ ਸਾਰੇ ਅਫਸਰ ਤੁਸੀਂ ਕੋਈ ਪਨੀਰ ਖਾ ਰਿਆ ਕਦੀ ਕਪਕੌੜੇ ਆ ਰਹੇ ਨੇ ਕਦੀ ਵਰਫੀ ਆ ਰਹੀ ਹੈ ਪਬਲਿਕ ਠੱਕੇ ਖਾ ਰਹੀ ਸਵੇਰ ਦਾ ਪਾਣੀ ਨੇ ਨਸੀਬ ਹੋਇਆ ਕਿ ਇਹਨੂੰ ਆ ਵੇਖੋ ਪਬਲਿਕ ਨਾਲ ਇਹਨਾਂ ਨੂੰ ਪਤਾ ਕਰ ਲੋ ਇਹ ਸਵੇਰ ਦੇ ਕਦੋਂ ਦੇ ਬੈਠੇ ਨੇ ਅੰਦਰੋਂ ਅਕਾਲੀ ਦਵ ਦੀ ਲੀਡਰਸ਼ਿਪ ਆ ਕੇ ਵੜ ਗਈ ਹੈ ਕਦੀ ਕੋਈ ਆ ਕੇ ਵੜ ਜਾਂਦਾ ਪਖੰਡ ਬਣਾਇਆ 11 ਤੋਂ ਪਬਲਿਕ ਦਾ ਟਾਈਮ ਹੈ ਇਹਨਾਂ ਨੂੰ ਬਦਲੋ ਛੇਤੀ ਤੋਂ ਛੇਤੀ ਕੋਈ ਨਹੀਂ ਇੱਥੇ ਤੇ ਲਾਇਕ ਹੈਗਾ ਅਫਸਰ ਦੇਖਿਏ ਸ਼ਾਇਦ ਆਪ ਜਾਣਦੇ ਵੀ ਹੋਗੇ ਆਪ ਨੂੰ ਬਹੁਤ मैंने देखा है कि मीडिया के नुमाइंदे जो है वो यहाँ पे हमेशा मेरे दफ्तर के आसपास में मौजूद भी रहते हैं आ, मैं अपने ऑफिस में सुबह नौ बजे शाप पहुंच जाता हूँ और पब्लिक से मिलना शुरू करता हूँ और शाम पांच छह बजे तक जब तक मैं ऑफिस हूँ हर किसी को हक हाँ है मेरा दरवाजा बिल्कुल हर किसी के लिए खुला रहता है पर साथ में ये भी समझने की जरूरत है कि हर बार पॉसिबल नहीं है कि कोई व्यक्ति आ जाए और इमीडिएटली सीधे दरवाजा खोल के अंदर चला जाए क्योंकि Uh, किसी जगह पे मीटिंग चल रही होती है वीसी चल रही होती है और ऐसे में अगर किसी व्यक्ति को इंतजार करना पड़ता है तो उसके लिए हम माजरत करते हैं बट ये सिस्टम है कि डी का मल्टीपल काम होते हैं उसने ऑफिस के काम भी देखने हैं उसने मीटिंग्स भी करनी है उसने वीडियो वीसीज भी ज्वाइन करनी है और जहाँ तक आज की बात है तो uh, हमने टोकन सिस्टम जो है वो सुबह चालू कर दिया था बट दो चार इस तरीके के ऑफिसल्स है या ऑफिसर्स है जिन्होंने पहले समय लिया हुआ था या पब्लिक रिप्रेजेंटेटिव है जिन्होंने टाइम लिया हुआ था जिनमें नेशनल कमीशन ऑफ शेड्यूल कास्ट के जो मेंबर है कंस्टिट्यूशनल बॉडी है उन्होंने पब्लिक की कंप्लेन सुनने के लिए टाइम लिया हुआ था तो इस वजह से जब स्टार्ट में ये लोग आए तो यहाँ पे उस टाइम पे स्टार्ट में मीटिंग चल रही थी और मीटिंग के दौरान में हमने उनको चाय दी तो ये कंस्टिट्यूशनल बॉडी से कोई अगर ऑफिशियल आया हुआ है या कोई मेंबर आया हुआ है तो उनको चाय देना कोई मुझे नहीं लगता किसी तरीके की गलत बात है اور ان کے ساتھ میں میٹنگ کے بعد ساتھ میں ہی جو ہمارے کرنل صاحب ہیں یہاں لوکل یونٹ کے